ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਭੈਰਉ ਬਾਣੀ ਨਾਮਦੇਉ ਜੀਉ ਕੀ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਭੈਰੋ ਰਾਗ ਦੇ ਅੰਦਰ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨਾਮਦੇਵ ਜੀ ਦੀ ਬਾਣੀ ਉਚਾਰਨ ਕੀਤੀ ਹੋਈ ਪਹਿਲੇ ਘਰ ਸੁਰਤਾਲ ਦੇ ਵਿੱਚ ਦਰਜ ਕਰਦੇ ਹਨ। ਇੱਕ ਅਦੁੱਤੀ ਬ੍ਰਹਮ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਹੀਏ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਭਗਤ ਨਾਮਦੇਵ ਜੀ ਰਸਨਾ ਤਾਈਂ ਸਿੱਖਿਆ ਦਿੰਦੇ ਹੋਏ ਉਚਾਰਨ ਕਰਦੇ ਆ। ਰੇ ਜਿਹਬਾ ਕਰੋ ਸਤਖੰਡ ਜਾਮ ਨ ਉਚਰਸ ਸ੍ਰੀ ਗੋਬਿੰਦ। ਹੇ ਜਿਹਬਾ ਮੇਰੀ ਰਸਨਾ, ਮੈਂ ਉਸ ਸਮੇਂ ਤੇਰੇ ਸੱਤ ਭਾਵ ਸੌ ਖੰਡ ਟੁਕੜੇ ਕਰ ਦੇਵਾਂਗਾ। ਜਾਮ ਜਦੋਂ ਤੂੰ ਸ੍ਰੀ ਸ਼ੋਭਾ ਦੇ ਮਾਲਕ ਸੁਆਮੀ ਗੋਬਿੰਦ ਪਰਮਾਤਮਾ ਦੇ ਨਾਮ ਨੂੰ ਉਚਾਰਨ ਨਹੀਂ ਕਰੇਂਗੀ। ਰੰਗੀਲੇ ਜਿਹਬਾ ਹਰਿ ਕੈ ਨਾਇ, ਸੋ ਰੰਗ ਰੰਗੀਲੇ ਹਰ ਹਰ ਧਿਆਏ। ਰਹਾਉ। ਜਿਨ੍ਹਾਂ ਨੇ ਹਰੀ ਪਰਮਾਤਮਾ ਦੇ ਨਾਏ ਨਾਮ ਨੂੰ ਜਪ ਕੇ ਆਪਣੀ ਜਿਹਬਾ ਰਸਨਾ ਪ੍ਰੇਮ ਨਾਮ ਰੰਗ ਨਾਲ ਰੰਗ ਲਿਆ ਹੈ ਤੇ ਰੰਗੀ ਗਈ ਹੈ, ਉਹ ਕਹਿੰਦੇ ਹਰੇ ਭਰੇ ਕਰਨ ਵਾਲੇ ਪਰਮਾਤਮਾ ਦੇ ਨਾਮ ਨੂੰ ਧਿਆਏ ਸਿਮਰ ਸਿਮਰ ਕੇ ਨਾਮ ਰੰਗ ਵਿੱਚ ਰੰਗੀਲੇ ਆਨੰਦੀ ਹੋ ਗਏ ਹਨ। ਰਹਾਉ। ਮਿਥਿਆ ਜਿਹਬਾ ਅਵਰੇ ਕਾਮ, ਨਿਰਬਾਣ ਪਦ ਇਕ ਹਰ ਕੋ ਨਾਮ। ਉਹ ਜਿਹਬਾ ਰਸਨਾ ਮਿਥਿਆ ਝੂਠੀ ਹੀ ਹੈ, ਜੋ ਅਵਰੇ ਕਹੀਏ ਹੋਰਨਾਂ ਸਵਾਦਾਂ ਵਿੱਚ ਲੈਣ ਵਿੱਚ ਲੱਗੀ ਆ ਜਾਂ ਵਿਅਰਥ ਬਚਨ ਬੋਲਣ ਦੇ ਕੰਮ ਵਿੱਚ ਲੱਗੀ ਰਹਿੰਦੀ। ਨਿਰਬਾਣ ਬੰਧਨਾਂ ਤੋਂ ਰਹਿਤ ਪਦ ਪਦਵੀ ਤਾਂ ਇੱਕ ਹਰੀ ਪ੍ਰਮਾਤਮਾ ਦਾ ਨਾਮ ਹੀ ਦੇਣ ਵਾਲਾ ਹੈ। ਅਸੰਖ ਕੋਟ ਅਨ ਪੂਜਾ ਕਰੀ, ਏਕ ਨ ਪੂਜਸ ਨਾਮੈ ਹਰੀ। ਜੇਕਰ ਕਹਿੰਦੇ ਕਿਸੇ ਨੇ ਅਸੰਖ ਅਣਗਿਣਤ ਵਾਰੀ ਕਰੋੜਾਂ ਦੇਵਤਿਆਂ ਦੀ ਅਨ ਹੋਰ ਪ੍ਰਕਾਰ ਨਾਲ ਪੂਜਾ ਕੀਤੀ ਹੋਵੇ, ਭਗਤ ਨਾਮਦੇਵ ਜੀ ਕਥਨ ਕਰ ਰਹੇ ਕਿ ਪਰ ਹਰੀ ਪਰ ਪਰਮਾਤਮਾ ਦੇ ਨਾਮ ਬਰਾਬਰ ਇੱਕ ਤਿਲ ਮਾਤਰ ਵੀ ਨਹੀਂ ਪੁੱਜਦੀ। ਪ੍ਰਣਵੈ ਨਾਮਦੇਵ ਇਹੋ ਕਰਣਾ, ਅਨੰਤ ਰੂਪ ਤੇਰੇ ਨਾਰਾਇਣਾ। ਭਗਤ ਨਾਮਦੇਵ ਜੀ ਪ੍ਰਣਵੈ ਬੇਨਤੀ ਪੂਰਵਕ ਉਚਾਰਨ ਕਰਦੇ ਹਨ ਕਿ ਹੇ ਪ੍ਰਭੂ, ਤੂੰ ਮੇਰੇ ਉੱਪਰ ਇਹ ਕਰਣਾ ਕਿਰਪਾ ਕਰਕੇ ਹੇ ਨਾਰਾਇਣਾ ਪ੍ਰਮਾਤਮਾ, ਮੈਂ ਅਨੰਤ ਬੇਅੰਤ ਜੀਵਾਂ ਵਿੱਚ ਤੇਰੇ ਹੀ ਸਰੂਪ ਨੂੰ ਦੇਖਣਾ ਕਰਾਂ।
ਪ੍ਰਸ਼ਨ ਸੀ, ਹੇ ਨਾਮਦੇਵ ਜੀ, ਪ੍ਰਮਾਤਮਾ ਕਿਸ ਦੇ ਨੇੜੇ ਰਹਿੰਦਾ ਹੈ? ਉੱਤਰ ਦਿੰਦੇ ਆ, ਪਰ ਧਨ ਪਰ ਦਾਰਾ ਪਰ ਹਰੀ, ਤਾ ਕੈ ਨਿਕਟ ਬਸੈ ਨਰ ਹਰੀ। ਹੇ ਭਾਈ, ਜਿਸ ਨੇ ਪਰ ਧਨ ਪਰਾਈ ਦੌਲਤ ਧਨ ਅਤੇ ਪਰ ਦਾਰਾ ਪਰਾਈ ਇਸਤਰੀ ਦੇ ਮੋਹ ਦੀ ਇੱਛਾ ਪਰ ਹਰੀ ਤਿਆਗ ਦਿੱਤੀ ਹੈ, ਉਸ ਮਨੁੱਖ ਦੇ ਨੇੜੇ ਨਰ ਹਰੀ ਨਰਾਂ ਨੂੰ ਹਰੇ ਭਰੇ ਕਰਨ ਵਾਲਾ ਪ੍ਰਭੂ ਵਸਦਾ ਹੈ। ਭਾਵ ਉਹਨਾਂ ਦੇ ਸਦਾ ਅੰਗ ਸੰਗੇ ਅਭੰਗੰ ਬਿਭੂਤੇ ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ ਹੈ, ਉਹ ਕੋਲ ਰਹਿੰਦਾ ਹੈ। ਜੋ ਨ ਭਜੰਤੇ ਨਾਰਾਇਣਾ ਤਿਨ ਕਾ ਮੈਂ ਨ ਕਰੋ ਦਰਸਨਾ ਰਹਾਉ। ਜਿਹੜੇ ਮਨੁੱਖ ਨਾਰਾਇਣਾ ਪ੍ਰਮਾਤਮਾ ਦਾ ਭਜੰਤੇ ਭਜਨ ਸਿਮਰਨ ਨਹੀਂ ਕਰਦੇ, ਉਹਨਾਂ ਮਨੁੱਖਾਂ ਦਾ ਮੈਂ ਦਰਸ਼ਨ ਦੀਦਾਰ ਕਰਨਾ ਵੀ ਨਹੀਂ ਚਾਹੁੰਦਾ ਰਹਾਉ। ਜਿਨ ਕੈ ਭੀਤਰ ਹੈ ਅੰਤਰਾ ਜੈਸੇ ਪਸ ਤੈਸੇ ਓਏ ਨਰਾ। ਹੇ ਭਾਈ, ਜਿਨ੍ਹਾਂ ਦੇ ਹਿਰਦੇ ਭੀਤਰ ਹੁੰਦਾ ਵਿੱਚ ਅਗਿਆਨ ਦਾ ਅੰਤਰਾ ਪਰਦਾ ਪਿਆ ਆ ਵਾ ਭੇਦ ਬੁੱਧੀ ਕਰਕੇ ਪ੍ਰਮਾਤਮਾ ਨੇ ਸਿਮਰਨ ਭਜਨ ਵੱਲੋਂ ਫਰਕ ਪਿਆ ਹੈ। ਜਿਸ ਪ੍ਰਕਾਰ ਦੇ ਪਸ ਪਸ਼ੂ ਹੁੰਦੇ, ਉਸ ਪ੍ਰਕਾਰ ਦੇ ਉਹ ਇੱਕ ਹੀ ਉਹ ਨਰਾ ਮਨੁੱਖ ਹੁੰਦੇ ਆ। ਭਾਵ ਜਿਵੇਂ ਪਸ਼ੂ ਖਾਣ ਪੀਣ ਭੋਗਣ ਵਿੱਚ ਲੱਗੇ ਰਹਿੰਦੇ, ਇਉਂ ਉਹ ਮਨੁੱਖ ਵੀ ਖਾਣ ਪੀਣ ਅਤੇ ਭੋਗਣ ਵਿੱਚ ਤਦਾਕਾਰ ਹੋ ਰਹੇ ਆ। ਗੌੜੀ ਬਾਵਨ ਅੱਖਰੀ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ, ਆਵਨ ਆਏ ਸ੍ਰਿਸ਼ਟ ਮੈਂ ਬਿਨ ਬੂਝੇ ਪਸ ਢੋਰ। ਅਥਵਾ ਸਾਰ ਕਿਤਾਵਲੀ ਦੇ ਬੋਲ ਹਨ, ਨਿੰਦਰਾ ਭੋਜਨ ਭੋਗ ਪੈ ਇਹ ਪਸ ਪੁਰਖ ਸਮਾਨ, ਨਰਨ ਗਿਆਨ ਨਿਜ ਅਧਿਕਤਾ ਗਿਆਨ ਬਿਨਾ ਪਸ ਜਾਨ। ਪ੍ਰਣਵਤ ਨਾਮਦੇਵ ਨਾ ਕਹਿ ਬਿਨਾ ਨਾ ਸੋਹੈ ਬਤੀਸ ਲਖਨਾ। ਭਗਤ ਨਾਮਦੇਵ ਜੀ ਪ੍ਰਣਵਤ ਬੇਨਤੀ ਪੂਰਵਕ ਕਥਨ ਕਰਦੇ, ਜਿਵੇਂ ਕੋਈ ਮਨੁੱਖ ਨਾਕੈ ਨੱਕ ਤੋਂ ਬਗੈਰ ਹੋਵੇ, ਭਾਵੇਂ ਉਸ ਦੇ ਬੱਤੀ ਭਾਵ ਬੱਤੀ ਲੱਖਣਾ ਲੱਛਣ ਕੀਤੇ ਹੋਣ, ਤਾਂ ਵੀ ਉਹ ਸੋਹੈ ਸ਼ੋਭਾ ਨਹੀਂ ਪਾਉਂਦਾ। ਅਰਥਾਤ ਪੁਰਾਣੇ ਕਵੀਆਂ ਨੇ ਸਰੀਰਕ ਸੁੰਦਰਤਾ ਦੇ ਇਹ ਬੱਤੀ ਲੱਛਣ ਵੀ ਦੱਸੇ ਹਨ ਕਿ ਬੱਤੀ ਲੱਛਣ ਕਿਹੜੇ ਹੁੰਦੇ ਹਨ। ਉਹ ਇਸ ਪ੍ਰਕਾਰ ਕਹਿੰਦੇ, ਪੰਜ ਦੀਰਘ ਜਿਹੜੇ ਭਾਵ ਵੱਡੇ ਜਿਹੜੇ, ਉਹ ਨੇਤਰ, ਜਬਾੜੇ, ਨੱਕ, ਵੱਖੀ, ਭੁਜਾ। ਪੰਜ ਸੂਖਮ ਜਿਹੜੇ, ਤੁਚਾ, ਕੇਸ, ਅੰਗਲੀਆਂ, ਦੰਦ, ਅੰਗਲੀਆਂ ਦੀਆਂ ਗੱਠਾਂ। ਸੱਤ ਲਾਲ, ਹਥੇਲੀ, ਪੈਰ ਤੇ ਤਲੇ, ਅੱਖਾਂ ਦੇ ਕੋਏ, ਤਾਲੂਆ, ਜੀਭ, ਹੋਂਠ, ਨਹੁੰ। ਤੇ ਛੇ ਉੱਚੇ, ਕਮਰ ਦੀ ਹੱਡੀ ਕਹਿੰਦੇ, ਪੇਟ, ਪਸਲੀ, ਮੋਢੇ, ਹੱਥ ਦੇ ਉੱਪਰਲੇ ਪਾਸੇ, ਮੁਖ।
ਤਿੰਨ ਵਿਸਥਾਰ ਵਾਲੇ ਮੱਥਾ, ਛਾਤੀ, ਕਮਰ। ਤਿੰਨ ਛੋਟੇ ਗਰਦਨ, ਜੰਘਾਂ ਤੇ ਲਿੰਗ। ਕਹਿੰਦੇ ਤਿੰਨ ਗੰਭੀਰ ਸਵਰ, ਸੁਭਾਵ, ਨਾਭੀ। ਸੋ ਇਹਨਾਂ ਦਾ ਕੁੱਲ ਜੋੜ ਜਿਹੜਾ ਵਾ ਉਹ ਬੱਤੀ ਬਣਦਾ ਹੈ। ਰਹੋ ਵਿਚਾਰ। ਅੱਗੇ ਹੁਣ ਭਗਤ ਨਾਮਦੇਵ ਜੀ ਆਪਣਾ ਦੂਸਰਾ ਸ਼ਬਦ ਉਚਾਰ ਰਹੇ ਆ। ਇੱਕ ਵਾਰ ਭਗਤ ਨਾਮਦੇਵ ਜੀ ਦੇ ਪਿਤਾ ਨਾਨਾ ਜੀ ਕਿਸੇ ਕੰਮ ਕਾਰਨ ਨਗਰ ਤੋਂ ਬਾਹਰ ਚੱਲੇ ਸਨ। ਉਹਨਾਂ ਨੇ ਭਗਤ ਨਾਮਦੇਵ ਜੀ ਨੂੰ ਕਿਹਾ ਕਿ ਬੇਟਾ, ਅੱਜ ਤੂੰ ਮੰਦਰ ਵਿੱਚ ਜਾ ਕੇ ਠਾਕੁਰਾਂ ਨੂੰ ਭੋਗ ਲਵਾ ਆਵੀਂ। ਉਸ ਸਮੇਂ ਭਗਤ ਨਾਮਦੇਵ ਜੀ ਦੀ ਬਾਲਕ ਅਵਸਥਾ ਸੀ। ਸੋ ਜਿਵੇਂ ਉਹਨਾਂ ਨੇ ਠਾਕੁਰ ਨੂੰ ਭੋਗ ਲਵਾਇਆ, ਉਸ ਬਚਪਨ ਦੀ ਸਾਖੀ ਦੁਆਰਾ ਭਗਤ ਨਾਮਦੇਵ ਜੀ ਇਹ ਉਪਦੇਸ਼ ਕਥਨ ਕਰਦੇ ਹਨ ਕਿ ਉਹ ਪਰਮਾਤਮਾ ਆਪਣੇ ਭਗਤਾਂ ਦੇ ਭੋਲੇ ਸੁਭਾਅ ਉੱਤੇ ਪ੍ਰਸੰਨ ਹੁੰਦਾ ਹੈ ਅਤੇ ਆਪਣੀ ਦ੍ਰਿਸ਼ਟੀ ਦੁਆਰਾ ਦਰਸ਼ਨ ਦੇ ਕੇ ਸਾਰੇ ਭਰਮ ਕੱਟ ਦਿੰਦਾ ਹੈ। ਦੂਧ ਕਟੋਰੈ ਗੜਵੈ ਪਾਣੀ, ਕਪਲ ਗਾਇ ਨਾਮੈ ਦੁਹਿ ਆਨੀ। ਕਟੋਰੈ ਕੌਲੇ ਵਿੱਚ ਦੁੱਧ ਅਤੇ ਗੜਵੈ ਗੜਵੇ ਵਿੱਚ ਪਾਣੀ ਪਾ ਲਿਆ। ਭਗਤ ਨਾਮਦੇਵ ਜੀ ਕਥਨ ਕਰਦੇ ਹਨ ਕਿ ਮੈਂ ਕਪਲ ਗਾਏ, ਕਾਲੇ ਰੰਗ ਦੇ ਥਣਾਂ ਵਾਲੀ ਗਾਂ ਦੋਹੇ ਚੋ ਕੇ ਆਨੀ ਲਿਆਉਣਾ ਕੀਤੀ। ਦੂਧ ਪੀਓ ਗੋਬਿੰਦੇ ਰਾਏ, ਦੂਧ ਪੀਓ ਮੇਰੋ ਮਨ ਪਤਿਆਏ। ਮੈਂ ਮੰਦਰ ਵਿੱਚ ਠਾਕੁਰਾਂ ਅੱਗੇ ਬੇਨਤੀ ਕੀਤੀ ਕਿ ਹੇ ਰਾਏ ਰਾਜਾ ਸਰੂਪ ਗੋਬਿੰਦੇ ਪਰਮਾਤਮਾ, ਮੇਰਾ ਲਿਆਂਦਾ ਹੋਇਆ ਦੁੱਧ ਪੀਣਾ ਕਰੋ। ਜੇਕਰ ਤੁਸੀਂ ਦੁੱਧ ਪੀਣਾ ਕਰੋਗੇ ਤਾਂ ਮੇਰਾ ਮਨ ਪਤਿਆਏ ਪਤੀਜ ਜਾਵੇਗਾ, ਭਾਵ ਮੈਨੂੰ ਭਰੋਸਾ ਹੋ ਜਾਵੇਗਾ ਕਿ ਤੁਸੀਂ ਮੇਰੇ ਪਿਤਾ ਨਾਨਾ ਜੀ ਤੋਂ ਦੁੱਧ ਪੀਂਦੇ ਹੋ। ਨਾਹੀ ਤਾਂ ਘਰ ਕੋ ਬਾਪ ਰਸਾਏ ਰਹਾਉ। ਨਹੀਂ ਤਾਂ ਮੇਰੇ ਘਰ ਦਾ ਬਾਪ ਪਿਤਾ ਵਾ ਨਹੀਂ ਤਾਂ ਘਰ ਨੂੰ ਸੰਭਾਲਣ ਵਾਲੀ ਮੇਰੀ ਮਾਂ ਦਾ ਬਾਪ ਪਿਤਾ, ਭਾਵ ਮੇਰਾ ਨਾਨਾ ਮੈਨੂੰ ਰਸਾਏ ਗੁੱਸੇ ਹੋਵੇਗਾ ਕਿ ਤੂੰ ਦੁੱਧ ਕਿਉਂ ਨਹੀਂ ਪਿਆ ਕੇ ਆਇਆ। ਰਹਾਉ। ਵਿਸਰਾਮ ਦੇ ਕੇ ਭਗਤ ਜੀ ਅੱਗੇ ਕਿਰਪਾ ਕਰਦੇ ਆ। ਸੋਇਨ ਕਟੋਰੀ ਅੰਮ੍ਰਿਤ ਭਰੀ, ਲੈ ਨਾਮੈ ਹਰ ਆਗੈ ਧਰੀ। ਸੋ ਜਿਹੜੇ ਭਗਤ ਮਾਲ ਹੈ ਉਸ ਵਿੱਚ ਨਾਨਾ ਜੀ ਦਾ ਲਿਖਿਆ ਹੋਇਆ ਹੀ ਜ਼ਿਕਰ ਮਿਲਦਾ ਹੈ ਕਿ ਨਾਨਾ ਜੀ ਦੇ ਨਾਲ ਹੀ ਵਾਰਤਾਲਾਪ ਹੋਈ ਹੈ। ਰਹੋ ਵਿਚਾਰ। ਸੋਨੇ ਸੋਨੇ ਦੀ ਕਟੋਰੀ ਅੰਮ੍ਰਿਤ ਰੂਪ ਦੁੱਧ ਦੀ ਭਰੀ ਹੋਈ ਹੈ। ਭਗਤ ਨਾਮੈ ਨਾਮਦੇਵ ਜੀ ਕਥਨ ਕਰਦੇ ਕਿ ਮੈਂ ਉਹ ਦੁੱਧ ਨਾਲ ਭਰੀ ਕਟੋਰੀ ਲੈ ਕਰਕੇ ਪਰਮਾਤਮਾ ਦੇ ਅੱਗੇ ਰੱਖ ਦਿੱਤੀ। ਜਦੋਂ ਭਗਤ ਨਾਮਦੇਵ ਜੀ ਦੇ ਇਤਨਾ ਕਹਿਣ ਤੋਂ ਵੀ ਪ੍ਰਭੂ ਨੇ ਦੁੱਧ ਨਾ ਪੀਤਾ ਤਾਂ ਭਗਤ ਜੀ ਨੇ ਹੱਠ ਨਾਲ ਕਿਹਾ ਕਿ ਜੇ ਤੁਸੀਂ ਦੁੱਧ ਨਾ ਨਾ ਪੀਤਾ ਤਾਂ ਮੈਂ ਵੀ ਕੁਝ ਨਹੀਂ ਖਾਵਾਂਗਾ। ਵਾ ਭਗਤ ਜੀ ਆਪਣੇ ਪੇਟ ਵਿੱਚ ਕਟਾਰ ਮਾਰਨ ਲੱਗੇ। ਏਕ ਭਗਤ ਮੇਰੇ ਹਿਰਦੇ ਬਸੈ, ਨਾਮੇ ਦੇਖ ਨਾਰਾਇਣ ਹਸੈ।
ਤਦੋਂ ਭਗਵਾਨ ਜੀ ਨੇ ਪ੍ਰਗਟ ਹੋ ਕਰਕੇ ਇੱਕ ਭਗਤ ਹੀ ਤਾਂ ਮੇਰੇ ਹਿਰਦੇ ਵਿੱਚ ਮਨ ਵਿੱਚ ਵਸਦਾ ਹੈ। ਭਗਤ ਨਾਮਦੇਵ ਜੀ ਕਥਨ ਕਰਦੇ ਕਿ ਨਾਲੇ ਮੇਰੇ ਭੋਲੇ ਸੁਭਾਅ ਨੂੰ ਵੇਖ ਵੇਖ ਕੇ ਨਾਰਾਇਣ ਭਗਤ ਭਗਵਾਨ ਜੀ ਹੱਸੀ ਜਾਣ। ਭਗਵਾਨ ਨੇ ਕਿਹਾ, ਹੇ ਨਾਮਦੇਵ, ਪੱਥਰ ਕਦੇ ਦੁੱਧ ਨਹੀਂ ਪੀਂਦੇ। ਭਗਤ ਨਾਮਦੇਵ ਜੀ ਨੇ ਆਪਣੇ ਭੋਲੇ ਭਾਲੇ ਸੁਭਾਅ ਕਾਰਨ ਕਿਹਾ, ਜੇਕਰ ਪੱਥਰ ਦੁੱਧ ਨਹੀਂ ਪੀਂਦੇ ਤਾਂ ਪੱਥਰ ਬੋਲਦੇ ਵੀ ਨਹੀਂ ਹੁੰਦੇ। ਹੁਣ ਤੁਸੀਂ ਆਪ ਹੀ ਬੋਲ ਰਹੇ ਹੋ, ਇਸ ਲਈ ਮੇਰਾ ਲਿਆਂਦਾ ਦੁੱਧ ਪੀਣਾ ਕਰੋ। ਤਦੋਂ ਭਗਵਾਨ ਜੀ ਨੇ ਪ੍ਰਸੰਨ ਹੋ ਕੇ ਦੁੱਧ ਪੀਣਾ ਸ਼ੁਰੂ ਕੀਤਾ। ਉਸ ਵੇਲੇ ਨਾਮਦੇਵ ਜੀ ਨੇ ਭਗਵਾਨ ਦੀ ਬਾਂਹ ਫੜ ਲਈ ਅਤੇ ਕਿਹਾ ਕਿ ਮੇਰੇ ਪਿਤਾ ਨਾਨਾ ਜੀ ਸੀਤ ਪ੍ਰਸ਼ਾਦ ਵੀ ਛਕਦੇ ਹੁੰਦੇ ਆ। ਇਉਂ ਕਟੋਰੀ ਫੜ ਕੇ ਨਾਮਦੇਵ ਜੀ ਨੇ ਆਪਣੇ ਮੂੰਹ ਨੂੰ ਲਾ ਲਈ, ਜਿਸ ਕਰਕੇ ਭਗਤ ਜੀ ਦੀ ਦਿਵ ਦ੍ਰਿਸ਼ਟੀ ਜਾਗ ਪਈ, ਸਭ ਥਾਈਂ ਉਸੇ ਦੀ ਜੋਤ ਦ੍ਰਿਸ਼ਟੀ ਆਉਣ ਲੱਗ ਪਈ। ਦੂਧ ਪੀਆਏ ਭਗਤ ਘਰ ਆਇਆ, ਨਾਮੇ ਹਰ ਕਾ ਦਰਸ਼ਨ ਪਾਇਆ। ਨਾਮੇ ਹਰ ਕਾ ਦੂਧ ਪੀਆਏ ਭਗਤ ਘਰ ਗਿਆ, ਨਾਮੇ ਹਰ ਕਾ ਦਰਸ਼ਨ ਭਇਆ। ਇਸ ਪ੍ਰਕਾਰ ਭਗਵਾਨ ਨੂੰ ਦੁੱਧ ਪਿਲਾ ਕਰਕੇ ਭਗਤ ਨਾਮਦੇਵ ਆਪਣੇ ਘਰ ਨੂੰ ਚਲਾ ਗਿਆ। ਭਗਤ ਨਾਮਦੇਵ ਜੀ ਕਥਨ ਕਰਦੇ ਕਿ ਇਸ ਪ੍ਰਕਾਰ ਮੈਨੂੰ ਪ੍ਰਮਾਤਮਾ ਦਾ ਦਰਸ਼ਨ ਦੀਦਾਰ ਭਇਆ ਕਹੀਏ ਹੋਇਆ ਹੈ। ਸੋ ਅੱਗੇ ਜੋ ਭਗਤ ਜੀ ਦਾ ਸ਼ਬਦ ਆਰੰਭ ਹੋ ਰਿਹਾ ਤੀਸਰਾ, ਜਦੋਂ ਭਗਤ ਨਾਮਦੇਵ ਜੀ ਦਾ ਬਹੁਤ ਪ੍ਰਤਾਪ ਵੱਧ ਗਿਆ ਤਦੋਂ ਕੁਝ ਬ੍ਰਾਹਮਣਾਂ ਨੇ ਈਰਖਾ ਕਰਕੇ ਭਗਤ ਜੀ ਦੀ ਨਿੰਦਿਆ ਕਰਨੀ ਸ਼ੁਰੂ ਕਰ ਦਿੱਤੀ। ਤਦੋਂ ਆਪਣੀ ਆਪ ਕੀਰਤੀ ਦੇ ਬਚਨ ਸੁਣ ਕੇ ਭਗਤ ਨਾਮਦੇਵ ਜੀ ਜੀਵ ਰੂਪੀ ਇਸਤਰੀ ਦਾ ਅਲੰਕਾਰ ਬਣਾ ਕੇ ਉਚਾਰਨ ਕਰਦੇ ਆ। ਮੈਂ ਬਉਰੀ ਮੇਰਾ ਰਾਮ ਭਤਾਰ, ਰਚ ਰਚ ਤਾਕੋ ਕਰੋ ਸਿੰਗਾਰ। ਹੇ ਭਾਈ, ਮੈਂ ਜੀਵ ਰੂਪੀ ਇਸਤਰੀ ਸੰਸਾਰ ਵੱਲੋਂ ਬੌਰੀ ਕਮਲੀ ਹੋ ਗਈ ਹਾਂ ਵਾ ਮੇਰੀ ਚਿੱਤ ਦੀ ਬਿਰਤੀ ਸੰਸਾਰਾਕਾਰ ਤੋਂ ਕਮਲੀ ਹੋ ਗਈ। ਰਾਮ ਪ੍ਰਮਾਤਮਾ ਹੀ ਮੇਰੀ ਰੱਖਿਆ ਕਰਨ ਵਾਲਾ ਮੇਰਾ ਭਤਾਰ ਪਤੀ ਰੂਪ ਹੈ। ਮੈਂ ਤਾਂ ਉਸ ਪ੍ਰਭੂ ਪਤੀ ਨੂੰ ਪ੍ਰਸੰਨ ਕਰਨ ਲਈ ਸਰਵਣ ਮੰਨਣ ਵਿੱਚ ਰਚਾ ਰਚਾ ਕੇ ਵਾ ਚਿੱਤ ਦੀ ਬਿਰਤੀ ਨੂੰ ਵਿਵੇਕ ਵਿਰਾਗ ਵਿੱਚ ਰਚਾ ਰਚਾ ਕੇ ਉਸ ਦੇ ਨਾਮ ਵਿੱਚ ਲਿਵ ਲਾਉਣ ਰੂਪ ਸ਼ਿੰਗਾਰ ਕਰਦੀ ਹਾਂ। ਭਲੇ ਨਿੰਦੋ ਭਲੇ ਨਿੰਦੋ ਭਲੇ ਨਿੰਦੋ ਲੋਗ। ਹੇ ਭਲੇ ਲੋਕੋ, ਮੈਨੂੰ ਨਿੰਦਣਾ ਕਰੋ, ਭਲੀ ਪ੍ਰਕਾਰ ਮਨ ਬਾਣੀ ਕਰਕੇ ਨਿੰਦਣਾ ਕਰੋ, ਭਲੀ ਪ੍ਰਕਾਰ ਸਰੀਰ ਕਰਕੇ ਵੀ ਨਿੰਦਣਾ ਕਰੋ। ਤਨ ਮਨ RAM ਪਿਆਰੇ ਜੋਗ ਰਹਾਉ। ਮੈਂ ਆਪਣਾ ਤਨ ਸਰੀਰ ਅਤੇ ਮਨ ਹਿਰਦਾ ਵੀ ਪਿਆਰੇ RAM ਪ੍ਰਮਾਤਮਾ ਦੇ ਜੋਗਾ ਹੀ ਕਰ ਦਿੱਤਾ ਹੈ, ਭਾਵ ਸਭ ਕੁਝ ਉਸ ਨੂੰ ਭੇਂਟ ਕਰ ਦਿੱਤਾ ਹੋਇਆ ਹੈ। ਰਹਾਉ। ਬਾਦ ਵਿਵਾਦ ਕਾਹੂ ਸਿਉ ਨ ਕੀਜੈ, ਰਸਨਾ RAM ਰਸਾਇਨ ਪੀਜੈ।
ਹੇ ਭਾਈ, ਬਾਦ ਚਰਚਾ ਕਰਕੇ ਝਗੜਾ ਤੇ ਵਿਵਾਦ ਈਰਖਾ ਸਰੀਰ ਕਰਕੇ ਝਗੜਾ ਵਾ ਬਾਦ ਸਵੈ ਮਤ ਦਾ ਮੰਡਨ ਅਤੇ ਵਿਵਾਦ ਪਰ ਮਤ ਦਾ ਖੰਡਨ ਵਾ ਬਾਦ ਵਿਅਰਥ ਵਿਵਾਦ ਝਗੜੇ ਕਾਹੂ ਕਿਸ ਨਾਲ ਕਰਨੇ ਕਰੀਏ, ਕਿਸੇ ਨਾਲ ਵੀ ਨਾ ਕਰੀਏ। ਆਪਣੀ ਰਸਨਾ ਜੀਭਾ ਦੁਆਰਾ ਰਸਾਇਣ ਰਸਾਂ ਦੇ ਘਰ ਰਾਮ ਪ੍ਰਮਾਤਮਾ ਦੇ ਨਾਮ ਰਸ ਨੂੰ ਪੀਣਾ ਕਰੀਏ। ਅਬ ਜੀਅ ਜਾਨ ਐਸੀ ਬਨ ਆਈ, ਮਿਲਉ ਗੋਪਾਲ ਨੀਸਾਨ ਬਜਾਈ। ਅਬ ਹੁਣ ਜੀਅ ਹਿਰਦੇ ਅੰਦਰ ਪ੍ਰਭੂ ਨੂੰ ਆਪਣਾ ਆਸਰਾ ਜਾਣ ਕੇ ਮੇਰੇ ਅੰਦਰ ਅਜਿਹੀ ਪ੍ਰੀਤੀ ਬਣ ਫੱਬ ਆਈ ਹੈ ਕਿ ਮੈਂ ਹੁਣ ਨੀਸਾਨ ਧੌਂਸਾ ਵਜਾ ਕੇ ਭਾਵ ਬੇਪਰਵਾਹ ਹੋ ਕੇ ਵਾ ਨਾਮ ਰੂਪੀ ਨਗਾਰਾ ਵਜਾ ਕੇ ਗੋਪਾਲ ਪ੍ਰਿਥਵੀ ਦੇ ਪਾਲਕ ਪ੍ਰਮਾਤਮਾ ਨੂੰ ਮਿਲ ਜਾਵਾਂਗੀ। ਉਸਤਤ ਨਿੰਦਾ ਕਰੈ ਨਰ ਕੋਈ, ਨਾਮੇ ਸ੍ਰੀ ਰੰਗ ਭੇਟਲ ਹੋਈ, ਨਾਮੇ ਸ੍ਰੀ ਰੰਗ ਭੇਟਲ ਸੋਈ। ਹੇ ਭਾਈ, ਭਾਵੇਂ ਕੋਈ ਨਰ ਮਨੁੱਖ ਮੇਰੀ ਉਸਤਤ ਵਡਿਆਈ ਕਰੇ, ਭਾਵੇਂ ਕੋਈ ਨਿੰਦਿਆ ਅਪਕੀਰਤੀ ਕਰੇ, ਭਗਤ ਨਾਮਦੇਵ ਜੀ ਕਥਨ ਕਰਦੇ ਕਿ ਜੋ ਸ੍ਰੀ ਸ਼੍ਰੋਮਣੀ ਰੰਗ ਆਨੰਦ ਸਰੂਪ ਪਰਮਾਤਮਾ ਹੈ, ਮੈਨੂੰ ਸੋਈ ਉਹ ਪ੍ਰਭੂ ਭੇਟਲ ਮਿਲ ਗਿਆ ਹੈ। ਇਸ ਕਰਕੇ ਮੈਨੂੰ ਉਸਤਤ ਨਿੰਦਿਆ ਦੀ ਕੋਈ ਪਰਵਾਹ ਨਹੀਂ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।